ਮੈਨੂੰ 25 ਸਾਲ ਹੋ ਗਏ ਜੀ ਇਹ ਨੇਤਰਦਾਨ ਦੀ ਸੇਵਾ ਕਰਦੇ ਹੋਇਆਂ। ਇੱਕ ਸਾਈਕਲ ਦੇ ਉੱਤੇ ਮੈਂ ਜਾ ਕੇ 30 ਕਿਲੋਮੀਟਰ ਪੰਜਾਬ ਦੇ ਜਿਹੜੇ ਸਾਡੇ ਮੈਡੀਕਲ ਕਾਲਜ ਨੇ, ਜਿੱਦਾਂ ਅੰਮ੍ਰਿਤਸਰ, ਪੀਜੀਆਈ ਚੰਡੀਗੜ੍ਹ, ਪਟਿਆਲੇ, ਫਰੀਦਕੋਟ ਔਰ ਜਲੰਧਰ ਦੇ ਵਿੱਚ ਵੀ ਇਹ ਜਿਹੜੀਆਂ ਅੱਖਾਂ ਆਪਣੀ ਮੁਹਿੰਮ ਨੂੰ ਜਾਰੀ ਰੱਖੀਏ, ਅੱਖਾਂ ਮਿਲਦੀਆਂ ਰਹਿਣ ਤਾਂ ਤੁਹਾਨੂੰ ਹਿੰਦੁਸਤਾਨ ਦੇ ਵਿੱਚ ਕੋਈ ਬੰਦਾ ਵੀ ਨੇਤਰਹੀਣ ਨਹੀਂ ਮਿਲੇਗਾ।
ਜੀ। ਜੀ। ਬਿਲਕੁਲ ਬਿਲਕੁਲ ਜੀ, ਕੋਈ ਵੀ ਮਤਲਬ ਕਿ ਜੀ ਜੀ।
ਥੋੜ੍ਹੀ ਜਿਹੀ ਜੁਰਤ ਹੋਣੀ ਚਾਹੀਦੀ ਆਪਣੀ ਔਰ ਪਬਲਿਕ ਦਾ ਸਹਿਯੋਗ ਹੋਣਾ ਚਾਹੀਦਾ।
ਜੀ।
ਪਰ ਪਬਲਿਕ ਤਾਂ ਸਾਡੇ ਨਾਲ ਇੰਨਾ ਸਹਿਯੋਗ ਕਰ ਰਹੀ ਆ ਵੀ ਉਹ ਤਾਂ ਕਹਿ ਰਹੇ ਕੀ ਨਾ ਜਾਣਦੇ। ਮੈਨੂੰ ਕੋਈ ਪਾਰਟੀ ਨਾਲ ਕੋਈ ਮਤਲਬ ਨਹੀਂ ਪਹਿਲੀ ਗੱਲ, ਉਹ ਮੈਨੂੰ ਕਿਸੇ ਐਸੋਸੀਏਸ਼ਨ ਨਾਲ ਕੋਈ ਮਤਲਬ ਨਹੀਂ, ਸਿਰਫ ਇੱਕ ਭਲਾਈ ਦੇ ਨਾਲ ਮਤਲਬ, ਜਿਹੜਾ ਕੰਮ ਕਰ ਰਿਹਾ ਉਹਦੇ ਮੈਂ ਨਾਲ ਹੋਵਾਂਗਾ।
ਜੀ ਜੀ। ਜੀ। ਜੀ ਜੀ ਜੀ, ਬਿਲਕੁਲ
ਜਿਹੜੇ ਜਿਉਂਦੇ ਜੀ ਤੁਸੀਂ ਖੂਨਦਾਨ ਕਰੋ ਤੇ ਮਰਨ ਤੋਂ ਉਪਰੰਤ ਤੁਸੀਂ ਅੱਖਾਂ ਦਾਨ ਕਰੋ, ਸਰੀਰ ਦਾਨ ਕਰੋ।
ਜੀ।
ਔਰ ਜੇ ਕੋਈ ਤੁਹਾਡੇ ਇਲਾਕੇ ਦੇ ਵਿੱਚ ਜਾਂ ਘਰ ਦੇ ਵਿੱਚ ਜਾਂ ਕੋਈ ਬਜ਼ੁਰਗ ਜਾਂ ਕੋਈ ਬੱਚਾ ਹੋਵੇ ਨੇਤਰਹੀਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂਨਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV. ਸੋ ਦੋਸਤੋ, ਅੱਜ ਮੈਂ ਪਹੁੰਚਾ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਮਸੀਤਪਾਲਕੋਟ ਵਿੱਚ, ਜਿੱਥੇ ਕਿ ਆਪਾਂ ਤੁਹਾਨੂੰ ਮਿਲਵਾਵਾਂਗੇ ਹਜ਼ਾਰਾਂ ਨੇਤਰਹੀਣ ਜ਼ਿੰਦਗੀਆਂ ਨੂੰ ਰੁਸ਼ਨਾਉਣ ਵਾਲੇ ਭਾਈ ਬਰਿੰਦਰ ਸਿੰਘ ਮਸੀਤੀ ਜੀ ਨਾਲ, ਜਿਨ੍ਹਾਂ ਨੂੰ ਕਿ ਇਹ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਮਿਲ ਚੁੱਕਾ ਹੈ। ਸੋ ਔਰ ਜਿਹੜੀਆਂ ਹੋਰ ਵੀ ਇੱਥੇ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ, ਉਹਨਾਂ ਵੱਲੋਂ ਵੀ ਇਹਨਾਂ ਨੂੰ ਢੇਰ ਜਿਹੜੇ ਮਾਣ ਸਨਮਾਨ ਮਿਲ ਚੁੱਕੇ ਨੇ। ਸੋ ਬਹੁਤਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਡੀ ਗੱਲਬਾਤ ਕਰਵਾਉਣ ਜਾ ਰਿਹਾ ਹਾਂ ਬਰਿੰਦਰ ਸਿੰਘ ਮਸੀਤੀ ਜੀ ਨਾਲ। ਭਾਈ ਬਰਿੰਦਰ ਸਿੰਘ ਮਸੀਤੀ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਭਾਈ ਸਾਹਿਬ, ਇਹ ਜਿਹੜੀ ਤੁਸੀਂ ਇਹ ਸਮਾਜ ਸੇਵਾ ਸ਼ੁਰੂ ਕੀਤੀ ਹੈ, ਇਹਦੇ ਵੱਲ ਨੂੰ ਤੁਸੀਂ ਕਦੋਂ ਮੁੜੇ?
ਜੀ, ਇਹ ਜੀ ਮੈਂ ਸਮਾਜ ਸੇਵਾ ਜਿਹੜੀ ਸ਼ੁਰੂ ਕੀਤੀ ਆ, ਪਿਛਲੇ ਸਮੇਂ ਤੋਂ ਕਰਦਾ ਆ ਰਿਹਾ, 2000 ਸੰਨ ਤੋਂ, ਜਿੱਥੇ ਅਸੀਂ ਨੇਤਰਦਾਨ ਸੰਸਥਾ ਹੁਸ਼ਿਆਰਪੁਰ ਦੇ ਨਾਲ ਮੈਂ ਜੁੜਿਆ।
ਜੀ। ਜੀ।
ਇਹਦੇ ਵਿੱਚ ਮੇਰੀ ਮੇਨ ਮਦਦ ਜਿਹੜੀ ਕੀਤੀ ਆ ਭਾਈ ਕਨ੍ਹਈਆ ਟਰਸਟ ਦੇ ਚੇਅਰਮੈਨ ਉੱਜਲ ਸਿੰਘ ਜੀ ਨੇ।
ਜੀ।
ਉਹਨਾਂ ਨੇ ਇਹ ਕੰਮ ਕਰਦੇ ਹੁੰਦੇ ਸੀ, ਜਦੋਂ ਮੈਂ ਉਹਨਾਂ ਕੋਲ ਕਿਤੇ ਜਾਵਾਂ, ਉਹ ਕਹਿੰਦੇ ਕੋਈ ਚੰਗਾ ਕੰਮ ਵੀ ਤੂੰ ਨੇਕ ਵੀ ਕੰਮ ਕਰੀ ਜਾਇਆ ਕਰ। ਮੈਂ ਕਿਹਾ ਸਰ ਇਹ 'ਚ ਕਿਹੜਾ ਨੇਕ ਕੰਮ ਆ? ਕਹਿੰਦੇ ਜਿੱਦਾਂ ਮਨੁੱਖਤਾ ਦੀ ਸੇਵਾ ਦੇ ਲਈ ਅਸੀਂ ਕਰਦੇ ਹਾਂ ਖੂਨਦਾਨ ਜਿਉਂਦੇ ਜੀ, ਤੁਸੀਂ ਅੱਖਾਂ ਦਾਨ ਮਰਨ ਤੋਂ ਉਪਰੰਤ ਇਹ ਜਿਹੜੀ ਸੇਵਾ ਨਿਭਾਓ।
ਜੀ।
ਮੈਂ ਕਿਹਾ ਜੀ ਉਹ ਇਹਨਾਂ ਦਾ ਦਫ਼ਤਰ ਕਿੱਥੇ ਆ? ਫਿਰ ਉਹ ਮੈਨੂੰ ਉਸ ਦਫ਼ਤਰ ਦੇ ਵਿੱਚ ਲੈ ਕੇ ਗਏ, ਫਿਰ ਉਹਨਾਂ ਦਾ ਮੈਨੂੰ ਨੇਤਰਦਾਨ ਸੰਸਥਾ ਦਾ ਉਹਨਾਂ ਨੇ ਮੈਂਬਰ ਬਣਾਇਆ। ਅੱਜ ਮੈਨੂੰ 25 ਸਾਲ ਹੋ ਗਏ ਜੀ ਇਹ ਨੇਤਰਦਾਨ ਦੀ ਸੇਵਾ ਕਰਦੇ ਹੋਇਆਂ। ਇੱਕ ਸਾਈਕਲ ਦੇ ਉੱਤੇ ਮੈਂ ਜਾ ਕੇ 30 ਕਿਲੋਮੀਟਰ ਦਾ ਜਿਹੜਾ ਰਸਤਾ ਤੈਅ ਕਰਦਾ, ਜਿਹਦੇ ਵਿੱਚ ਮੈਂ ਸਕੂਲਾਂ ਦੇ ਵਿੱਚ ਵੀ ਜਾਂਦਾ, ਕਾਲਜਾਂ ਦੇ ਵਿੱਚ ਵੀ ਜਾਂਦਾ, ਔਰ ਜਿੱਥੇ ਵੀ ਸਾਨੂੰ ਕੋਈ ਚੰਗੀ ਜਗ੍ਹਾ ਮਿਲਦੀ ਆ, ਸਰਕਾਰੀ ਹੋਸਪਿਟਲ ਹੋਏ, ਇਹਨਾਂ ਸਾਰਿਆਂ ਦੇ ਵਿੱਚ ਇਹ ਜਾ ਕੇ ਇਹ ਪ੍ਰਚਾਰ ਕਰਦਾ ਕਿ ਸਾਨੂੰ ਮਰਨ ਤੋਂ ਉਪਰੰਤ ਇਹ ਅੱਖਾਂ ਦਾਨ ਕਰਨੀਆਂ ਚਾਹੀਦੀਆਂ ਔਰ ਮਨੁੱਖਤਾ ਦੇ ਭਲੇ ਦੇ ਲਈ।
ਜੀ, ਜਿਵੇਂ ਕਿ ਅੱਜ ਦੇ ਜ਼ਮਾਨੇ 'ਚ ਸਾਧਨ ਤੇ ਬਹੁਤ ਨੇ, ਹਨਾ, ਇਹ ਮੋਟਰਸਾਈਕਲ, ਸਕੂਟਰ, ਕਾਰਾਂ, ਹਨਾ, ਤੇ ਤੁਸੀਂ ਇੰਨੇ ਸਾਲਾਂ ਤੋਂ ਜਿਹੜੀ ਇਹ ਸੇਵਾ ਲਗਾਤਾਰ ਕਰ ਰਹੇ ਹੋ, ਉਹ ਵੀ ਸਾਈਕਲ ਤੇ, ਇਹ ਸਾਈਕਲ ਹੀ ਕਿਉਂ ਚੁਣਿਆ ਤੁਸੀਂ ਇਹਦੇ ਵਿੱਚ?
ਜੀ ਜੀ ਜੀ। ਸਾਈਕਲ ਇਸ ਕਰਕੇ ਚੁਣਿਆ ਜੀ, ਜੇ ਇੱਕ ਤਾਂ ਕੀ ਨਾ ਤੇਲ ਖਰਚਾ ਕੋਈ ਨਹੀਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਤੇਲ ਲੈਣਾ ਸਾਡੇ ਵਾਸਤੇ ਬਹੁਤ ਔਖਾ ਹੋ ਜਾਏਗਾ।
ਜੀ। ਜੀ।
ਇੱਕ ਸਿਹਤ ਵਾਸਤੇ ਵੀ ਜਿਹੜਾ ਸਾਈਕਲ ਆ ਇਹ ਬੜਾ ਵਧੀਆ।
ਜੀ।
ਔਰ ਜਿੱਥੇ ਅਸੀਂ ਜਾਣਾ ਹੁੰਦਾ, ਥੋੜ੍ਹੇ ਥੋੜ੍ਹੇ ਲਾਗੇ ਲਾਗੇ ਜਗ੍ਹਾ ਤੇ ਜਾਣਾ ਹੁੰਦਾ, ਉੱਥੇ ਪਹੁੰਚਣਾ ਵੀ ਸਾਡੇ ਵਾਸਤੇ ਸੌਖਾ ਜੀ।
ਜੀ ਜੀ। ਤੇ ਭਾਈ ਸਾਹਿਬ, ਹੁਣ ਤੱਕ ਮਤਲਬ ਕਿ ਕਿੰਨੀਆਂ ਕਿ ਤੁਸੀਂ ਜਿਹੜੀਆਂ ਜਿਹੜੀਆਂ ਅੱਖਾਂ ਵਾ ਉਹ ਦਾਨ ਕਰਵਾ ਚੁੱਕੇ ਹੋ?
ਹੁਣ ਤੱਕ ਜੀ ਜਿਹੜੇ ਅਸੀਂ ਫਾਰਮ ਭਰ ਚੁੱਕੇ ਹਾਂ, ਉਹ 1000 ਤੋਂ ਉੱਪਰ ਭਰ ਚੁੱਕੇ ਹਾਂ। ਜਿਹਦੇ ਵਿੱਚ ਅਸੀਂ ਸਰੀਰ ਦਾਨ ਦੇ ਫਾਰਮ ਵੀ ਭਰੇ ਆ ਤੇ ਅੱਖਾਂ ਦਾਨ ਦੇ ਫਾਰਮ ਭਰੇ ਆ। ਬਾਕੀ ਮੇਰੇ ਨਾਲ deputy director retire Punjab doctor Kewal Singh ਆ। ਉਹਨਾਂ ਦੇ ਨਾਲ ਅਸੀਂ ਮਿਲ ਕੇ ਜਿਹੜੀਆਂ ਮਰਨ ਤੋਂ ਉਪਰੰਤ ਅੱਖਾਂ ਹੈਗੀਆਂ, 60 ਅੱਖਾਂ ਜਿਹੜੀਆਂ ਅਸੀਂ ਪ੍ਰਾਪਤ ਕੀਤੀਆਂ 30 ਵਿਅਕਤੀਆਂ ਦੀਆਂ।
ਜੀ ਜੀ
ਉਹ ਜੋ ਪੰਜਾਬ ਦੇ ਜਿਹੜੇ ਸਾਡੇ ਮੈਡੀਕਲ ਕਾਲਜ ਨੇ, ਜਿੱਦਾਂ ਅੰਮ੍ਰਿਤਸਰ, PGI Chandigarh, ਪਟਿਆਲੇ, ਫਰੀਦਕੋਟ ਔਰ ਜਲੰਧਰ ਦੇ ਵਿੱਚ ਵੀ ਇਹ ਜਿਹੜੀਆਂ ਅੱਖਾਂ ਅਸੀਂ ਜਿਹੜੀਆਂ ਮਰਨ ਤੋਂ ਉਪਰੰਤ ਦਾਨ ਕਰਵਾਈਆਂ।
ਜੀ ਜੀ
ਔਰ ਪੰਜਾਬ ਸਰਕਾਰ ਨੇ ਉਹਨਾਂ ਨੇਤਰਹੀਣ ਵਿਅਕਤੀਆਂ ਨੂੰ ਮੁਫਤ ਦੇ ਵਿੱਚ ਇਹ ਅੱਖਾਂ ਜਿਹੜੀਆਂ ਲਵਾਈਆਂ ਜੀ।
ਜੀ ਜੀ। ਸੋ ਦੋਸਤੋ, ਇੱਕ ਬਹੁਤ ਜਿਹੜਾ ਅੱਛਾ ਕਾਰਜ ਇਹ ਭਾਈ ਸਾਹਿਬ ਕਰ ਰਹੇ ਨੇ। ਸੋ ਇਸ ਤੋਂ ਇਲਾਵਾ ਤੁਸੀਂ ਮਤਲਬ ਕਿ ਅੱਜ ਤੱਕ ਕੋਈ ਜਿਹੜੀਆਂ ਬੋਡੀਆਂ ਵੀ ਦਾਨ ਕਰਵਾ ਚੁੱਕੇ ਹੋ, ਜਿੱਦਾਂ ਅੰਗ ਜਿਹੜੇ ਆ?
ਹਾਂਜੀ, ਮੈਂ ਬੌਡੀਆਂ ਇੱਕ ਆਪਣੇ ਏਰੀਏ 'ਚ ਚਾਰ ਬੌਡੀਆਂ ਜਿਹੜੀਆਂ ਲੈ ਕੇ ਗਿਆ ਜੀ।
ਜੀ ਜੀ ਜੀ।
ਇੱਕ ਸਿੰਘੋਵਾਲ ਤੋਂ ਖੜੀ ਆ ਜੀ। ਇੱਕ ਅਮਰ ਸਿੰਘ ਸੀਗੇ ਆਪਣੇ, ਤੁਸੀਂ ਜਲੰਧਰ ਦੇ ਵਿੱਚ ਖਰਲਾ ਸੁਣਿਆ ਵਾ, ਉੱਥੇ ਦੇ ਪ੍ਰੋਫੈਸਰ ਸਾਹਿਬ ਆ। ਤੇ ਮੈਂ ਕਿਹਾ ਜਸਵਿੰਦਰ ਸਿੰਘ ਨਾਂ ਉਹਨਾਂ ਦਾ, ਮਾਨਕ ਸਾਹਿਬ ਆ। ਉਹਨਾਂ ਦੇ ਪਿਤਾ ਜੀ ਦੀ ਵੀ ਬੋਡੀ ਖੜੀ ਆ।
ਜੀ ਜੀ।
ਹੋਰ ਵੀ ਅਸੀਂ ਇੱਥੋਂ ਖੜੀਆਂ ਜੀ ਬੋਡੀਆਂ। ਔਰ ਮੈਡੀਕਲ ਕਾਲਜ ਦੇ ਵਿੱਚ ਇਹ ਦਿੱਤੀਆਂ, ਜਿੱਥੇ ਉਹ ਜਿਹੜੇ ਬੱਚੇ ਸਾਡੇ ਸਿੱਖ ਰਹੇ ਆ, ਉਹਨਾਂ ਦੇ ਉੱਤੋਂ ਮਤਲਬ ਪ੍ਰੈਕਟੀਕਲ ਕਰਕੇ।
ਜੀ ਜੀ।
ਡਾਕਟਰੀ ਖੋਜ ਦੇ ਵਿੱਚ ਵੀ ਉਹ ਜਿਹੜੀਆਂ ਬੋਡੀਆਂ ਅਸੀਂ ਵਰਤੀਆਂ। ਔਰ ਸਾਡੀ ਜਿਹੜੀ ਨੇਤਰਦਾਨ ਸੰਸਥਾ ਹੁਸ਼ਿਆਰਪੁਰ ਆ, ਪ੍ਰੋਫੈਸਰ ਬਹਾਦਰ ਸਿੰਘ ਸਨੇਤ ਔਰ ਸਾਡੀ ਸਮੂਹ ਟੀਮ ਜਿਹੜੀ ਆ, ਇਹਦੇ ਵਿੱਚ ਪੂਰੀ ਮੇਰੀ ਮਦਦ ਕਰ ਰਹੀ ਹੈ।
ਜੀ ਜੀ।
ਜਿਹੜੀ ਕੋਈ ਵੀ ਅੱਖ ਵੀ ਲੈਂਦੇ ਆ, ਉਹ ਵੀ ਨੇਤਰਦਾਨ ਸੰਸਥਾ ਦੇ ਜ਼ਰੀਏ ਅਸੀਂ ਪਹੁੰਚਾਉਂਦੇ ਆ।
ਜੀ ਜੀ ਜੀ।
ਜਿਹੜੀ ਅੱਖ ਲਵਾ ਵੀ ਰਹੇ ਆ, ਉਹ ਵੀ ਅਸੀਂ ਉਹਨਾਂ ਦੇ ਜ਼ਰੀਏ ਪਰਾ ਰਹੇ ਹਾਂ। ਇੱਥੇ ਮੈਂ ਤੁਹਾਡੇ ਮਾਧਿਅਮ ਤੋਂ ਇੱਕ ਹੋਰ ਸੂਚਨਾ ਹੀ ਸਮਝ ਲਓ ਦੇਣਾ ਚਾਹੁੰਦਾ ਕਿ ਮੈਂ ਰੋਟਰੀ ਕਲੱਬ ਹੁਸ਼ਿਆਰਪੁਰ ਦੇ ਨਾਲ ਵੀ ਜੁੜਿਆ, ਜਿਨ੍ਹਾਂ ਦੇ ਕੀ ਨਾ ਚੇਅਰਮੈਨ ਮਨੋਜ ਉਰੀ ਹੈ ਜੀ ਔਰ ਸਮੂਹ ਟੀਮ ਆ।
ਜੀ ਜੀ।
ਉਹਨਾਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਕੋਈ ਵੀ ਨੇਤਰਹੀਣ ਕੋਈ ਬੱਚਾ ਹੋਵੇ, ਚਾਹੇ ਕੋਈ ਬਜ਼ੁਰਗ ਹੋਵੇ, ਉਹਦੀ ਜਿਹੜੀ ਅੱਖ ਆ ਸਾਡੀ ਰੋਟਰੀ ਕਲੱਬ ਵੱਲੋਂ ਮੁਫਤ ਦੇ ਵਿੱਚ ਪਵਾਈ ਆ ਔਰ ਮੈਂ ਪਵਾ ਰਿਹਾ। ਔਰ ਟਾਂਡੇ ਦੇ ਵਿੱਚ ਮੈਂ ਦੋ ਅੱਖਾਂ ਪਵਾ ਚੁੱਕਾ ਜੀ, ਇਹ ਜਿਹੜੀਆਂ ਇੱਕ ਤਾਂ ਆਪਣੇ ਪਵਾ ਚੁੱਕਾ ਜੀ ਕਲੋਇਆਂ ਤੋਂ ਤੇ ਦੂਸਰੀ ਇੱਕ ਹਰਸੀ ਪਿੰਡ ਤੋਂ ਮੈਂ ਪਵਾ ਚੁੱਕਾ।
ਜੀ ਜੀ।
ਤੁਸੀਂ ਦੇਖ ਸਕਦੇ ਹੋ, ਉਹਨਾਂ ਵਿਅਕਤੀਆਂ ਨੂੰ ਤੁਹਾਨੂੰ ਮੈਂ ਦਿਖਾਲਾਂਗਾ ਵੀ ਇਸ ਲਈ ਕਿਸ ਤਰ੍ਹਾਂ ਉਹ ਚਲਾ ਰਿਹਾ, ਸਕੂਟਰੀਆਂ ਚਲਾ ਰਹੇ, ਤੁਰ ਫਿਰ ਰਹੇ ਨੇ ਔਰ ਉਹ ਧੰਨਵਾਦ ਕਰ ਰਹੇ ਆ।
ਜੀ ਜੀ। ਇਹ ਇੱਕ ਸਾਨੂੰ ਨਾਲੇ ਆਪਣੇ ਪਰਿਵਾਰ ਬਾਰੇ ਜ਼ਰੂਰ ਦੱਸੋ ਵੀ ਪਰਿਵਾਰ ਵਿੱਚ ਕੌਣ ਕੌਣ ਨੇ?
ਪਰਿਵਾਰ ਦੇ ਵਿੱਚ ਜੀ ਕੀ ਨਾ ਆ, ਮੇਰੀਆਂ ਦੋ ਬੇਟੀਆਂ ਹੀ ਆ, ਘਰ ਵਾਲੀ ਦੀ ਡੈਥ ਹੋ ਚੁੱਕੀ ਹੈ ਪਹਿਲਾਂ ਹੀ, ਮਾਂ ਬਾਪ ਵੀ ਤਕਰੀਬਨ ਛੱਡ ਕੇ ਚਲੇ ਗਏ ਆ, ਹੁਣ ਇਕੱਲਾ ਹੀ ਆ ਜੀ ਮੈਂ ਇੱਥੇ। ਇੱਕ ਮੇਰੀ ਬੇਟੀ ਇੱਥੇ ਖੁੱਡੇ ਜੌਬ ਕਰ ਰਹੀ ਹੈ, ਇੱਕ ਮੈਂ ਵਿਆਹੀ ਹੈ ਜੀ।
ਜੀ। ਬਾਬਾ ਜੀ, ਇਹ ਮਤਲਬ ਤੁਸੀਂ ਇਕੱਲੇ ਆ ਜਿੱਦਾਂ, ਤੇ ਬੜਾ ਔਖਾ ਹੋ ਜਾਂਦਾ ਇਹ ਜਿਹੜੀ ਸਮਾਜ ਸੇਵਾ ਜਿੱਦਾਂ ਤੁਸੀਂ ਕਰਦੇ ਹੋ, ਘਰੋਂ ਮਤਲਬ ਘਰ ਦੇ ਕੰਮ ਹੀ ਨਹੀਂ ਜਿੱਦਾਂ ਕਹਿੰਦੇ ਕਿ ਮੁੱਕਦੇ ਹੁੰਦੇ, ਤੇ ਕਿੱਦਾਂ ਤੁਸੀਂ ਸਾਰਾ ਇਹ ਮਤਲਬ ਕਿ ਸਰਕਲ ਸਾਰੀ ਦਿਹਾੜੀ ਸੈੱਟ ਕਰਦੇ ਹੋ?
ਦੇਖੋ ਜੀ, ਜੋ ਪ੍ਰਮਾਤਮਾ ਮੈਨੂੰ ਸਵਾਸ ਦੇ ਰਿਹਾ ਹੈ ਨਾ, ਉਹਨਾਂ ਸਵਾਸਾਂ ਦੇ ਵਿੱਚ ਹੀ ਮੈਂ ਕੁਝ ਕਰ ਰਿਹਾ, ਪਰ ਮੇਰੇ ਕੋਲ ਆਪਣੀ ਭਾਵ ਨਹੀਂ। ਇੱਕ ਮੈਂ ਆਪਣਾ ਟਾਈਮ ਟੇਬਲ ਬਣਾ ਚੁੱਕਾ ਵੀ ਇੰਨੇ ਵਜੇ ਆ ਮੈਂ ਕੰਮ ਕਰਨਾ, ਇੰਨੇ ਵਜੇ ਮੈਂ ਇੱਥੇ ਜਾਣਾ, ਉਹ ਸੇਵਾ ਨੂੰ ਮੈਂ ਜਗਰ ਦੇਖ ਕੇ ਮੈਂ ਕੰਮ ਕਰ ਰਿਹਾ ਜੀ।
ਜੀ ਜੀ ਜੀ
ਔਰ ਇਹ ਮੁਫਤ ਸੇਵਾ ਮੈਂ ਕਰ ਰਿਹਾ ਜੀ, ਕੋਈ ਇਹਦੀ ਮੇਰੀ ਕੋਈ ਫੀਸ ਨਹੀਂ, ਕੋਈ ਗੱਲ ਨਹੀਂ।
ਜੀ ਜੀ। ਸੋ ਬਾਬਾ ਜੀ, ਇਸ ਤੋਂ ਇਲਾਵਾ ਜਦੋਂ ਜਿਨ੍ਹਾਂ ਨੂੰ ਤੁਸੀਂ ਮਤਲਬ ਅੱਖਾਂ ਦਾਨ ਕਰਵਾਈਆਂ ਲੋਕਾਂ ਨੂੰ, ਜਿਨ੍ਹਾਂ ਦੇ ਅੱਖਾਂ ਪਈਆਂ, ਉਹ ਜਿਹਨੇ ਤੁਸੀਂ ਦਾਨ ਕਰਵਾਈਆਂ, ਉਹ ਤੁਹਾਨੂੰ ਕੋਈ ਮਿਲਿਆ ਇਦਾਂ ਦਾ ਸ਼ਖਸ ਜਿਹਨੇ ਕਿ ਮਤਲਬ ਕਿ ਕੀ ਰਿਸਪੌਂਸ ਦਿੱਤਾ ਤੁਹਾਨੂੰ ਉਹਨਾਂ ਨੇ?
ਉਹ ਹੁਣ ਵੀ ਤੁਸੀਂ ਦੇਖ ਸਕਦੇ ਹੋ, ਤੁਸੀਂ ਖੁਦ ਵੀ ਮਿਲ ਸਕਦੇ, ਇਸ ਲਈ ਉਹ ਖੁਸ਼ ਆ ਜੀ।
ਜੀ।
ਜਿਨ੍ਹਾਂ ਨੂੰ ਪਿਛਲੇ ਸਮੇਂ ਤੋਂ ਨਹੀਂ ਦਿਸਦਾ ਸੀ, ਹੁਣ ਉਹ ਦਿਸਿਆ।
ਜੀ। ਜੀ।
ਔਰ ਰੋਟਰੀ ਕਲੱਬ ਨੇ ਉਹਨਾਂ ਦੀ ਮੁਫਤ ਦੇ ਵਿੱਚ ਸਾਡੇ 35-40 ਹਜ਼ਾਰ ਰੁਪਈਆ ਉਹਨਾਂ ਦਾ ਲੱਗਾ।
ਜੀ।
ਔਰ ਜਿਹੜਾ ਪਬਲਿਕ ਦਾ ਬੰਦਾ ਜਿਹਦੇ ਅੱਖ ਪਈ ਆ, ਉਹਦੇ ਕੋਲ 1 ਰੁਪਈਆ ਨਹੀਂ ਲੱਗਿਆ।
ਹਾਂਜੀ,
ਤੁਸੀਂ ਪੁੱਛ ਵੀ ਸਕਦੇ ਤੁਸੀਂ ਉਹਨਾਂ ਨੂੰ ਜਾ ਕੇ।
ਜੀ।
ਅਸੀਂ ਇੱਥੇ ਤੱਕ ਵੀ ਉਹਨਾਂ ਨੂੰ ਆਫਰ ਕੀਤੀ ਆ ਵੀ ਜੇ ਤੁਹਾਡੇ ਘਰ ਦੇ ਵਿੱਚ ਕੋਈ ਵਿਅਕਤੀ ਹੈ ਨਹੀਂ, ਅਸੀਂ ਉਹਨੂੰ ਵੀ ਸਾਡੇ ਐਸੋਸੀਏਸ਼ਨ ਵਾਲੇ ਜਿਹੜੇ ਬੰਦੇ ਹੈਗੇ ਆ ਨਾ, ਕਲੱਬ ਵਾਲੇ, ਉਹ ਉਸ ਨੂੰ ਉਹਦਾ ਖਰਚਾ ਦੇਣਗੇ ਵੀ ਇਹਦੇ ਤੂੰ ਦਵਾ ਜਾਂ ਦਾਰੂ ਪਾਈ ਜਾਇਆ ਕਰ।
ਜੀ।
ਔਰ ਦਵਾਈਆਂ ਵੀ ਜਿਹੜੀਆਂ ਅਸੀਂ 3 ਮਹੀਨੇ ਦੀਆਂ ਉਹਨੂੰ ਫ੍ਰੀ ਦਿੰਦੇ ਆ ਜੀ।
ਜੀ।
ਇਹਦਾ ਆਪਰੇਸ਼ਨ ਹੁੰਦਾ ਜੀ।
ਜੀ ਜੀ।
ਜੀ।
ਸੋ ਤੁਸੀਂ ਜਾਣਦੇ ਹੋ ਮਤਲਬ ਕਿ ਪਿੰਡਾਂ ਦੇ ਵਿੱਚ ਤੇ ਮਤਲਬ ਕਿ ਇਹ ਲੋਕਾਂ ਨੂੰ ਜਾਗਰੂਕ ਕਰਦੇ ਇਹਦੇ ਪ੍ਰਤੀ, ਤਾਂ ਲੋਕਾਂ ਦਾ ਕੀ ਰੁਝਾਨ ਫਿਰ ਤੁਹਾਨੂੰ ਮਿਲਦਾ ਅੱਗੋਂ?
ਜੀ ਲੋਕ ਤਾਂ ਇਸ ਚੀਜ਼ ਨੂੰ ਹੁਣ ਪਹਿਲਾਂ ਥੋੜ੍ਹੀ ਜਿਹੀ ਨਹੀਂ ਸੀ ਇਹਦੇ ਬਾਰੇ ਸੋਚ, ਹੁਣ ਮਤਲਬ ਕਾਫੀ ਲੋਕਾਂ ਦੀ ਇਹ ਸੋਚ ਹੋ ਗਈ ਆ ਵੀ ਜਿਹੜਾ ਅਸੀਂ ਜਿਹੜਾ ਇਹ ਸਰੀਰ ਆ ਜਾਂ ਮਿੱਟੀ ਦੇ ਵਿੱਚ ਇਹਨੂੰ ਦੱਬ ਦਿੰਦੇ ਸੀ, ਮੁਸਲਮਾਨ ਭਰਾ ਦੱਬਦੇ ਆ ਜਾਂ ਅਸੀਂ ਸਾੜ ਦਿੰਦੇ ਆ, ਉਹ ਕਹਿੰਦੇ ਸਾੜਨ ਨਾਲ ਇਹਦਾ ਮਸਲਾ ਹੱਲ ਨਹੀਂ ਹੁੰਦਾ।
ਹਾਂਜੀ। ਜੀ।
ਉਹਨਾਂ ਨੂੰ ਜਿਹੜੇ ਇਹਦੇ ਬਾਰੇ ਥੋੜ੍ਹਾ ਜਿਹਾ ਅਸੀਂ ਦੱਸਿਆ ਹੈ ਨਾ ਵੀ ਤੁਹਾਡੀਆਂ ਇੱਕ ਨੇਤਰਹੀਣ ਵਿਅਕਤੀ ਦੀਆਂ ਦੋ ਅੱਖਾਂ, ਉਹ ਦੋ ਨੂੰ ਰੌਸ਼ਨੀ ਦੇ ਸਕਦੀਆਂ।
ਜੀ। ਜੀ।
ਤਾਂ ਜਿਹੜਾ ਵਿਅਕਤੀ ਦੇ ਅਸੀਂ ਅੱਖ ਪਾਈ, ਨੇਤਰਹੀਣ ਦੇ ਪਾਤੀ ਨਾ ਪਾਈ ਅੱਖ, ਉਹ ਪਾਈ ਅੱਖ ਵੀ ਜਿਹੜਾ ਬੰਦਾ ਉਹਨੂੰ ਦਾਨ ਕਰਾ ਸਕਦਾ ਜੇ ਇਸੇ ਤਰ੍ਹਾਂ ਹੀ ਅਸੀਂ ਮਤਲਬ ਆਪਣੀ ਮੁਹਿੰਮ ਨੂੰ ਜਾਰੀ ਰੱਖੀਏ, ਅੱਖਾਂ ਮਿਲਦੀਆਂ ਰਹਿਣ, ਤਾਂ ਤੁਹਾਨੂੰ ਹਿੰਦੁਸਤਾਨ ਦੇ ਵਿੱਚ ਕੋਈ ਬੰਦਾ ਵੀ ਨੇਤਰਹੀਣ ਨਹੀਂ ਮਿਲੇਗਾ।
ਜੀ। ਜੀ ਜੀ ਮਤਲਬ ਜਿਹੜੀ ਅੱਖ ਜੀ। ਬਿਲਕੁਲ ਬਿਲਕੁਲ ਜੀ। ਕੋਈ ਵੀ ਮਤਲਬ ਕਿ ਜੀ।
ਥੋੜ੍ਹੀ ਜਿਹੀ ਜੁਰਤ ਹੋਣੀ ਚਾਹੀਦੀ ਆਪਣੀ ਔਰ ਪਬਲਿਕ ਦਾ ਸਹਿਯੋਗ ਹੋਣਾ ਚਾਹੀਦਾ।
ਜੀ।
ਔਰ ਪਬਲਿਕ ਤਾਂ ਸਾਡੇ ਨਾਲ ਇੰਨਾ ਸਹਿਯੋਗ ਕਰ ਰਹੀ ਆ ਵੀ ਉਹ ਤਾਂ ਕਹਿ ਰਹੇ ਕੀ ਨਾ ਵੀ ਸਾਨੂੰ ਜਿਹੜੀਆਂ ਅੱਖਾਂ ਅਸੀਂ ਤੁਹਾਨੂੰ ਦਾਨ ਕਰਾਵਾਂਗੇ।
ਜੀ। ਜੀ ਜੀ।
ਹੁਣ ਕਰੋਨਾ ਕਾਰਨ ਜ਼ਰੂਰ ਕੋਈ ਅੱਖ ਜਿਹੜੀ ਅਸੀਂ ਸਾਨੂੰ ਨਹੀਂ ਮਿਲ ਰਹੀ, ਇਹਦਾ ਦੁੱਖ ਹੋ ਰਿਹਾ ਸਾਨੂੰ।
ਜੀ। ਜੀ।
ਇਹਦੇ ਫਾਰਮ ਭਰਿਆ ਹੋਵੇ ਤੇ ਅੱਖ ਗਾਂਹ ਲਾਈਏ ਤਾਂ ਵੀ ਸਾਨੂੰ ਨਾ ਮਿਲੇ।
ਜੀ।
ਪਰ ਕੋਸ਼ਿਸ਼ ਸਾਡੀ ਦੂਸਰੇ ਪਾਸੇ ਇਹ ਸਾਨੂੰ ਹੋ ਗਈ ਆ ਵੀ ਸਾਨੂੰ ਅੱਖਾਂ ਮਿਲਦੀਆਂ ਵੀ ਬਹੁਤ ਆ।
ਜੀ ਜੀ।
ਰੋਟਰੀ ਕਲੱਬ ਨੂੰ ਉਹ ਸਾਨੂੰ ਇਹ ਕਹਿ ਰਹੇ ਅਸੀਂ ਪੂਰੇ ਪੰਜਾਬ ਨੂੰ ਪਾ ਰਹੇ ਹਾਂ।
ਜੀ। ਜੀ ਜੀ। ਸੋ ਇਸ ਤੋਂ ਇਲਾਵਾ ਬਾਬਾ ਜੀ, ਮੈਂ ਭਾਈ ਸਾਹਿਬ ਤੁਸੀਂ ਜਾਣਦੇ ਹੋ ਮਤਲਬ ਕਿ ਜਿਹੜੇ ਸਕੂਲਾਂ ਦੇ ਨਾਲ ਵੀ ਤੁਸੀਂ ਜੁੜੇ ਹੋ ਕਾਫੀ, ਜਿਹੜੇ ਆਪਣੇ ਟਾਂਡੇ ਦੇ ਜਿਹੜੇ ਸਕੂਲ ਹੈਗੇ ਆ, ਉਹਨਾਂ ਨੂੰ ਮਤਲਬ ਕੀ ਮਿਲਿਆ ਉਹਨਾਂ ਨੂੰ, ਕੀ ਮਤਲਬ ਕਿ ਸਿੱਖਿਆ ਤੁਸੀਂ ਉਹਨਾਂ ਨੂੰ, ਬੱਚੇ ਕੀ ਸਿੱਖਦੇ ਤੁਹਾਡੇ ਕੋਲ ਉਹਨਾਂ ਚੀਜ਼ਾਂ ਬਾਰੇ?
ਜੀ। ਦੇਖੋ ਜੀ, ਪਹਿਲਾਂ ਅਸੀਂ ਪ੍ਰਿੰਸੀਪਲ ਸਾਹਿਬ ਨਾਲ ਜਾ ਕੇ ਗੱਲ ਕਰਦੇ ਹਾਂ।
ਜੀ।
ਇਸ ਮਿਸ਼ਨ ਵਾਸਤੇ ਅਸੀਂ ਆਏ ਹਾਂ।
ਜੀ।
ਉਹ ਆਪਣੇ ਸਕੂਲ ਦੇ ਵਿੱਚ ਬੱਚਿਆਂ ਨੂੰ ਇਕੱਠੇ ਕਰ ਲੈਂਦੇ ਆ।
ਜੀ।
ਪਹਿਲਾਂ ਟੀਚਰ ਉਹਨੂੰ ਮਤਲਬ ਸੁਣਦੇ ਸਾਡੀ ਗੱਲ ਨੂੰ, ਫਿਰ ਉਹ ਬੱਚਿਆਂ ਨੂੰ ਉਹ ਵੀ ਦੱਸਦੇ ਆ।
ਜੀ ਜੀ ਜੀ।
ਬੱਚੇ ਵੀ ਉਸ ਚੀਜ਼ ਦੇ ਵਿੱਚ ਉਤਸ਼ਾਹ ਹੋ ਜਾਂਦੇ ਵੀ ਅਸੀਂ ਜਿਹੜੇ ਇਸ ਕੰਮ ਦੇ ਵਿੱਚ ਅੱਗੇ ਆਈਏ।
ਜੀ ਜੀ।
ਤੇ ਤਕਰੀਬਨ ਮੈਂ ਇਕੱਲਾ ਟਾਂਡਾ ਨਹੀਂ ਜੀ, ਮੇਰੇ ਤੋਂ ਪੂਰਾ ਜ਼ਿਲ੍ਹਾ ਹੁਸ਼ਿਆਰਪੁਰ ਹੀ ਹੈ ਜੀ।
ਜੀ ਜੀ
ਮੈਂ ਪੂਰੇ ਜ਼ਿਲ੍ਹੇ ਨੂੰ ਕਵਰ ਕਰ ਰਿਹਾ, ਪੂਰੇ ਪੰਜਾਬ ਨੂੰ ਵੀ ਕਰਨਾ ਚਾਹੁੰਦਾ।
ਜੀ ਜੀ ਜੀ। ਤੇ ਇਹ ਜਿਹੜੇ ਰੋਟਰੀ ਕਲੱਬ ਹੁਸ਼ਿਆਰਪੁਰ ਨਾਲ ਤੁਸੀਂ ਜੁੜੇ ਸੀਗੇ, ਇਹ ਮਤਲਬ ਕਿ ਤੁਹਾਡੇ ਉੱਥੇ ਜੁੜਨ ਦਾ ਸਬਬ ਕਿੱਦਾਂ ਬਣਿਆ ਸੀਗਾ?
ਦੇਖੋ ਜੀ, ਪਹਿਲਾਂ ਮੈਂ ਨੇਤਰਦਾਨ ਸੰਸਥਾ ਨਾਲ ਕੰਮ ਕਰ ਰਿਹਾ ਸੀ 25 ਸਾਲ ਤੋਂ।
ਜੀ।
ਉਹਨਾਂ ਨੇ ਮੇਰਾ ਕੰਮ ਦੇਖਿਆ ਵੀ ਸਾਨੂੰ ਕੀ ਨਾ ਇਹ ਬੰਦਾ ਜਿਹੜਾ ਥੋੜ੍ਹਾ ਚੰਗਾ ਲੱਗ ਰਿਹਾ ਤੇ ਅਸੀਂ ਇਹਦੇ ਨਾਲ ਥੋੜ੍ਹਾ ਸੰਪਰਕ ਕਰੀਏ, ਕਿਉਂਕਿ ਸਾਡੀ ਚੁਆਇਸ ਇਹ ਆ ਕਿ ਮਨੁੱਖਤਾ ਦੇ ਭਲੇ ਦੇ ਲਈ ਕੋਈ ਵੀ ਜਿਹੜੀ ਸੇਵਾ ਹੀ ਕਰਨਾ ਜਾਣਦੇ।
ਜੀ।
ਮੈਨੂੰ ਕੋਈ ਪਾਰਟੀ ਨਾਲ ਕੋਈ ਮਤਲਬ ਨਹੀਂ ਪਹਿਲੀ ਗੱਲ, ਉਹ ਮੈਨੂੰ ਕਿਸੇ ਐਸੋਸੀਏਸ਼ਨ ਨਾਲ ਕੋਈ ਮਤਲਬ ਨਹੀਂ, ਸਿਰਫ ਇੱਕ ਭਲਾਈ ਦੇ ਨਾਲ ਮਤਲਬ, ਜਿਹੜਾ ਕੰਮ ਕਰ ਰਿਹਾ ਉਹਦੇ ਮੈਂ ਨਾਲ ਹੋਵਾਂਗਾ।
ਜੀ ਜੀ ਜੀ। ਜੀ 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 ਬਿਲਕੁਲ ਜੀ।
ਮੇਰੀ 65 ਸਾਲ ਦੀ ਉਮਰ ਹੋ ਚੁੱਕੀ ਹੈ ਜੀ, ਜਿਹਦੇ ਵਿੱਚ ਮੈਂ 7 ਦਫਾ ਖੂਨ ਦੇ ਚੁੱਕਾ।
ਜੀ। ਜੀ।
ਔਰ ਮੇਰੀ ਇਨਸਾਨੀਅਤ, ਜਿੰਨਾ ਚਿਰ ਮੈਨੂੰ ਡਾਕਟਰ ਕਹਿਣਗੇ ਵੀ ਇਹਦਾ ਖੂਨ ਲੈਣਾ, ਮੈਂ ਓਨਾ ਚਿਰ ਦਿੰਦਾ ਰਹਾਂਗਾ ਔਰ ਜਿੰਨਾ ਚਿਰ ਮੇਰੀ ਸੇਵਾ ਚੱਲੇਗੀ ਉਹ ਮੈਂ ਕਰਾਂਗਾ
ਜੀ। ਜੀ। ਸੋ ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਕਿ ਉਹ ਹਜੇ ਵੀ ਮਤਲਬ ਕਿ ਖੂਨਦਾਨ, ਡਾਕਟਰਾਂ ਨੂੰ ਉਹਨਾਂ ਨੇ ਕਿਹਾ ਕਿ ਜੇ ਹਜੇ ਵੀ ਮੇਰਾ ਜੇ ਖੂਨ ਮਤਲਬ ਕਿ ਦਾਨ ਕਰਨ ਯੋਗ ਹੈ ਤਾਂ ਮੈਂ ਹਜੇ ਵੀ ਦਾਨ ਕਰਾਂਗਾ। ਸੋ ਇੱਕ ਬਹੁਤ ਵੱਡੀ ਜਿਹੜੀ ਨਿਰਸਵਾਰਥ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਭਾਈ ਸਾਹਿਬ ਹੁਣਾਂ ਵੱਲੋਂ। ਸੋ ਇਸ ਤੋਂ ਇਲਾਵਾ ਭਾਈ ਸਾਹਿਬ, ਤੁਹਾਨੂੰ ਜਿਹੜਾ ਇਹ ਇੰਡੀਆ ਪ੍ਰਾਈਡ ਅਵਾਰਡ ਮਿਲਿਆ ਵਾ, ਸਾਨੂੰ ਇਹਦੇ ਬਾਰੇ ਜ਼ਰੂਰ ਦੱਸੋ ਵੀ ਇਹ ਤੁਹਾਨੂੰ ਕਦੋਂ ਮਿਲਿਆ ਸੀਗਾ?
ਜੀ। ਇਹ ਵੀ ਮੈਨੂੰ ਇਸ ਸਾਲ ਹੀ ਸਰ ਜੀ ਮਿਲਿਆ।
ਜੀ।
ਉਹਨਾਂ ਨੇ ਮੇਰੀ ਸੇਵਾ ਨੂੰ ਦੇਖਦੇ ਹੋਏ ਇੰਟੀਗ੍ਰੇਸ਼ਨ ਵਰਲਡ ਵਾਲਿਆਂ ਨੇ, ਤੇ ਉਹਨਾਂ ਨੇ ਵੀ ਇਹ ਸੋਚਿਆ ਵੀ ਇਹਨੂੰ ਇਹ ਅਵਾਰਡ ਦੇਣਾ ਚਾਹੀਦਾ ਕਿਉਂਕਿ ਇਹਦੀ 25 ਸਾਲ ਦੀ ਇਹ ਸੇਵਾ ਕਰ ਰਹੇ ਨੇ।
ਜੀ
ਉਸ ਸੇਵਾ ਦੇ ਵਿੱਚ ਸਰ ਇਹ ਮੈਨੂੰ ਇਹ ਅਵਾਰਡ ਮਿਲਿਆ, ਦੇਸ਼ ਦਾ ਹੀਰਾ ਇਹਦਾ ਨਾਂ।
ਜੀ ਜੀ ਜੀ। ਸੋ ਭਾਈ ਸਾਹਿਬ, ਇਹ ਜਿਹੜੀ ਤੁਸੀਂ ਇਹ ਸੇਵਾ ਕਰ ਰਹੇ ਹੋ, ਇਹਦੇ ਵਾਸਤੇ ਮਤਲਬ ਕਿ ਪੰਜਾਬ ਸਰਕਾਰ ਜਾਂ ਸਾਡੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਮਤਲਬ ਕਿ ਯੋਗਦਾਨ ਰਿਹਾ?
ਦੇਖੋ ਜੀ, ਮੇਰੀ ਇਹ 25 ਸਾਲ ਦੀ ਸੇਵਾ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਮੇਰੀ ਪੂਰੀ ਮਦਦ ਕੀਤੀ ਆ।
ਜੀ।
ਪਹਿਲਾਂ ਮੈਨੂੰ ਉਪ ਮੰਡਲ ਦਸੂਹੇ ਦੇ ਉੱਤੋਂ ਵੀ ਇਹ ਅਵਾਰਡ ਮਿਲਿਆ ਸੀ 2015 ਦੇ ਵਿੱਚ।
ਜੀ ਜੀ।
ਉਸ ਤੋਂ ਬਾਅਦ ਮੈਨੂੰ ਹੁਸ਼ਿਆਰਪੁਰ ਤੋਂ ਮਿਲਿਆ ਸੀਗਾ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਨੇ ਵੀ ਦਿੱਤਾ ਸੀ।
ਜੀ।
ਉਸ ਤੋਂ ਬਾਅਦ ਜਿਹੜੀ ਕੀ ਨਾ ਮੈਨੂੰ ਇਸ ਸੇਵਾ ਨੂੰ ਦੇਖਦੇ ਹੋਏ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਕੋਮਲ ਮਿੱਤਰ ਜੀ ਤੇ ਸਾਡੇ MLA ਸਾਹਿਬ ਜਸਵੀਰ ਸਿੰਘ ਰਾਜਾ ਜੀ, ਇਹਨਾਂ ਵੱਲੋਂ ਵੀ ਇਹ ਸੇਵਾ ਨੂੰ ਦੇਖਦਿਆਂ ਹੋਇਆਂ ਮੇਰਾ ਇਹ ਸਟੇਟ ਅਵਾਰਡ ਜਿਹੜਾ ਉਹ ਪੰਜਾਬ ਸਰਕਾਰ ਨੂੰ ਇਸ ਸਾਲ ਉਹਨਾਂ ਨੇ ਭੇਜਿਆ।
ਰਾਜਾ ਜੀ,
ਤੇ ਇਹ ਅਵਾਰਡ ਜਿਹੜਾ ਮੇਰਾ ਹੈਗਾ ਆ, ਇਹ ਪੰਜਾਬ ਸਰਕਾਰ ਨੇ ਮੈਨੂੰ 15 ਅਗਸਤ ਨੂੰ ਦਿੱਤਾ ਜੀ।
ਜੀ ਜੀ ਜੀ। ਜੀ ਜੀ ਜੀ।
ਔਰ ਜਲੰਧਰ ਦੇ ਵਿੱਚ CM ਸਾਹਿਬ ਨੇ ਮੈਨੂੰ ਦਿੱਤਾ, ਭਗਵੰਤ ਮਾਨ ਜੀ ਨੇ।
ਜੀ ਜੀ ਜੀ।
ਤੇ ਮੈਂ ਔਰ ਸਰਕਾਰ ਦਾ ਵੀ ਧੰਨਵਾਦ ਕਰ ਰਿਹਾ ਔਰ ਪ੍ਰਸਾਰਣ ਦਾ ਵੀ ਧੰਨਵਾਦ ਕਰ ਰਿਹਾ।
ਜੀ
ਇਸੇ ਇੱਕ ਮੈਂ ਤੁਹਾਨੂੰ ਹੋਰ ਵੀ ਗੱਲ ਦੱਸਣੀ ਚਾਹੁੰਦਾ, ਜੋ ਸਰਕਾਰ ਨੇ ਇਹ ਸਾਨੂੰ ਅਵਾਰਡ ਦਿੱਤਾ, ਇਹਦੇ ਨਾਲ ਹੋਰ ਵੀ ਜਿਹੜੇ ਸਾਡੇ ਸਮਾਜ ਸੇਵੀ ਆ ਉਹਨਾਂ ਦਾ ਉਤਸ਼ਾਹ ਵਧਿਆ ਔਰ ਇਹ ਤੋਂ ਵੱਧ ਤੋਂ ਵੱਧ ਜਿਹੜਾ ਹੋਰ ਵੀ ਉਹ ਕੰਮ ਕਰਨਗੇ ਔਰ ਕਰਦੇ ਰਹਿਣਗੇ ਜੀ।
ਜੀ ਜੀ ਬਿਲਕੁਲ ਜੀ ਬਿਲਕੁਲ। ਜੀ ਜੀ। ਸੋ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਮਤਲਬ ਕਿ ਜਿਹੜੇ ਸਾਡੇ ਸਮਾਜ ਨੂੰ ਕੋਈ ਸੁਨੇਹਾ, ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਜੀ ਮੈਂ ਇਹੀ ਦੇਵਾਂਗਾ ਵੀ ਜਿਹੜੇ ਜਿਉਂਦੇ ਜੀ ਤੁਸੀਂ ਖੂਨ ਦਾਨ ਕਰੋ ਤੇ ਮਰਨ ਤੋਂ ਉਪਰੰਤ ਤੁਸੀਂ ਅੱਖਾਂ ਦਾਨ ਕਰੋ, ਸਰੀਰ ਦਾਨ ਕਰੋ।
ਜੀ।
ਔਰ ਜੇ ਕੋਈ ਤੁਹਾਡੇ ਇਲਾਕੇ ਦੇ ਵਿੱਚ ਜਾਂ ਘਰ ਦੇ ਵਿੱਚ ਜਾਂ ਕੋਈ ਬਜ਼ੁਰਗ ਜਾਂ ਕੋਈ ਬੱਚਾ ਹੋਵੇ, ਨੇਤਰਹੀਣ ਹੋਵੇ, ਤੇ ਉਹ ਸਾਡੇ ਨਾਲ ਸੰਪਰਕ ਰੋਟਰੀ ਕਲੱਬ ਔਰ ਨੇਤਰਦਾਨ ਸੰਸਥਾ ਨਾਲ ਕਰ ਸਕਦਾ ਹੈ।
ਜੀ।
ਔਰ ਮੇਰਾ ਖੁਦ ਨੰਬਰ ਹੈਗਾ ਜੀ 9815599014 ਦੇ ਉੱਤੇ ਤੁਸੀਂ ਸਾਡੇ ਨਾਲ ਸੰਪਰਕ ਕਰੋ। ਔਰ ਇਹਦੇ ਨਾਲ ਮੇਰਾ deputy director retire Punjab doctor Kewal Singh ਵੀ ਕਾਜਲ ਹਸਪੀਟਲ ਤੋਂ ਮੇਰੇ ਨਾਲ ਆ, ਉਹਨਾਂ ਦੇ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਨੇਤਰਦਾਨ ਸੰਬੰਧੀ ਜਾਂ ਅੱਖ ਪਾਉਣ ਦੇ ਸੰਬੰਧੀ।
ਜੀ। ਜੀ ਜੀ ਜੀ
ਔਰ ਸੇਵਾ ਜਿਹੜੀ ਬਿਲਕੁਲ ਉਹ ਮੁਫਤ ਕੀਤੀ ਜਾਏਗੀ।
ਜੀ।
ਸੋ ਇਹ ਸਨ ਭਾਈ ਬਰਿੰਦਰ ਸਿੰਘ ਮਸੀਤੀ ਜੀ, ਜਿਨ੍ਹਾਂ ਨਾਲ ਆਪਾਂ ਅੱਜ ਗੱਲਬਾਤ ਕੀਤੀ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੈਨੂੰ ਕਮੈਂਟਾਂ ਵਿੱਚ ਦੱਸੋ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ।
ਔਰ ਮੈਂ ਤੁਹਾਡੇ ਚੈਨਲ ਦਾ ਬੜਾ ਧੰਨਵਾਦ ਕਰ ਰਿਹਾ ਜੀ, ਔਰ ਤੁਸੀਂ ਚੰਗੇ ਚੰਗੇ ਬੰਦਿਆਂ ਨੂੰ ਜਿਹੜਾ ਇਸ ਕੰਮ ਦੇ ਵਿੱਚ ਲਿਆ ਰਹੇ ਆ ਔਰ ਤੁਹਾਡਾ ਚੈਨਲ ਵੀ ਮਹਾਰਾਜ ਤਰੱਕੀ ਕਰਨ। ਔਰ ਮੈਂ ਇੱਥੇ ਇੱਕ ਇਹ ਵੀ ਦੱਸਣਾ ਚਾਹੁੰਦਾ ਜੀ, ਇਹ ਇਨਸਾਨਾਂ ਨੇ ਮੇਰੇ ਤੋਂ ਨਾ ਤਾਂ ਕੋਈ ਪੈਸਾ ਮੰਗਿਆ, ਨਾ ਮੈਂ ਇਹਨਾਂ ਨੂੰ ਕੋਈ ਦਿੱਤਾ, ਔਰ ਮੁਫਤ ਸੇਵਾ ਇਹ ਕਰਦੇ ਆ ਔਰ ਮੁਫਤ ਸੇਵਾ ਕਰਦੇ ਰਹਿਣ। ਔਰ ਮਨੁੱਖਤਾ ਦੀ ਸੇਵਾ ਦੇ ਲਈ ਇਹ ਜਿਸ ਨੂੰ ਵੀ ਚੁਣਦੇ ਆ, ਇੱਕ ਸ਼ਲਾਘਾਯੋਗ ਕਰਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਸਾਡੇ ਨਾਲ ਮੌਜੂਦ ਨੇ ਭਾਈ ਬਰਿੰਦਰ ਸਿੰਘ ਮਸੀਤੀ ਜੀ ਦੇ ਜਿਹੜੇ ਵੱਡੇ ਬ੍ਰਦਰ ਨੇ, ਹੈੱਡਮਾਸਟਰ ਅਵਤਾਰ ਸਿੰਘ ਜੀ। ਆਪਾਂ ਇਹਨਾਂ ਨੂੰ ਪੁੱਛਾਂਗੇ ਕਿ ਇਹ ਭਾਈ ਬਰਿੰਦਰ ਸਿੰਘ ਮਸੀਤੀ ਜੀ ਕਿੱਦਾਂ ਇਸ ਸੇਵਾ ਵੱਲ ਮੁੜੇ ਵੀ ਕਿੱਦਾਂ ਮਤਲਬ ਕਿ ਪ੍ਰਭਾਵਿਤ ਹੋਏ ਇਸ ਸੇਵਾ ਵੱਲ ਜਾਣ ਵਾਸਤੇ। ਅਵਤਾਰ ਸਿੰਘ ਜੀ, ਸਾਨੂੰ ਦੱਸੋ ਜੀ, ਮਤਲਬ ਕਿ ਕਿੱਦਾਂ ਮਤਲਬ ਕਿ ਭਾਈ ਸਾਹਿਬ ਇਸ ਸੇਵਾ ਵੱਲ ਨੂੰ ਗਏ?
ਸੋ ਮੈਂ ਅੱਜ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਇੱਕ ਬਹੁਤ ਹੀ ਸਧਾਰਨ ਵਿਅਕਤੀ ਜਿਹੜੇ ਕਿ ਆਪਣੀ ਸੇਵਾ ਵਿੱਚ ਲੱਗੇ ਹੋਏ, ਉਹਨਾਂ ਦੇ ਕਰਮ ਨੂੰ ਉਤਸ਼ਾਹਤ ਕਰਨ ਲਈ ਉਹਨਾਂ ਦੇ ਘਰ ਪਹੁੰਚ ਕੇ ਤੇ ਉਹਨਾਂ ਨੂੰ ਇੰਟਰਵਿਊ ਕਰ ਰਹੇ ਹਾਂ।
ਜੀ। ਜੀ।
ਮੈਂ ਬਰਿੰਦਰ ਸਿੰਘ ਦੇ ਵੱਡੇ ਭਰਾ ਹੋਣ ਦੇ ਨਾਤੇ ਦੱਸਣਾ ਚਾਹਾਂਗੇ ਕਿ ਆਪਣੇ ਜੀਵਨ ਵਿੱਚ ਬਚਪਨ ਤੋਂ ਲੈ ਕੇ ਆਪਣੀ ਸੈਕੰਡਰੀ ਐਜੂਕੇਸ਼ਨ ਪ੍ਰਾਪਤ ਕਰਨ ਤੋਂ ਬਾਅਦ ਵਿਆਹੁਤਾ ਜੀਵਨ ਵਿੱਚ ਆਏ ਔਰ ਵਿਆਹੁਤਾ ਜੀਵਨ ਵਿੱਚ ਜਲਦੀ ਹੀ ਇਹਨਾਂ ਦੀ ਮਿਸਿਜ਼ ਜਿਹੜੇ ਹੈਗੇ ਉਹ ਪੂਰੇ ਹੋ ਜਾਣ ਕਾਰਨ ਇਹਨਾਂ ਦੇ ਮਨ ਨੂੰ ਥੋੜ੍ਹਾ ਝਟਕਾ ਲੱਗਾ।
ਜੀ।
ਇਹਨਾਂ ਨੇ ਆਪਣਾ ਇਲੈਕਟ੍ਰੀਸ਼ਨ ਦੀ ਦੁਕਾਨ ਬੰਦ ਕਰਕੇ ਤੇ ਸੇਵਾ ਸਮਰਪਣ ਦੇ ਵਿੱਚ ਆਪਣਾ ਜੀਵਨ ਲਾਉਣਾ ਸ਼ੁਰੂ ਕਰਤਾ।
ਜੀ।
ਤੇ ਉਸ ਦਿਨ ਤੋਂ ਹੀ 25-30 ਸਾਲ ਤੋਂ ਹੀ ਇਹ ਆਪਣੇ ਘਰ-ਬਾਰ ਨੂੰ ਛੱਡ ਕੇ ਕੁਝ ਘੰਟਿਆਂ ਲਈ ਇਹ ਸਮਾਜ ਵਿੱਚ ਵਿਚਰਦੇ ਆ ਔਰ ਵੱਖ-ਵੱਖ ਸੰਸਥਾਵਾਂ ਕੋਲ ਜਾ ਕੇ ਅੱਖਾਂ ਦੇ ਦਾਨ ਕਰਨ ਲਈ, ਸਰੀਰ ਦਾ ਦਾਨ ਕਰਨ ਲਈ, ਜਿਹੜੀ ਕਿ ਸਮਾਜ ਲਈ ਬਹੁਤ ਹੀ ਜ਼ਰੂਰੀ ਚੀਜ਼ ਆ, ਇਸ ਵੇਲੇ ਲੋੜ ਆ, ਉਹਦਾ ਪ੍ਰਚਾਰ ਕਰਦੇ ਆ। ਉਹਦਾ ਪ੍ਰਚਾਰ ਦਾ ਸਦਕਾ ਸੈਂਕੜੇ ਅੱਖਾਂ ਦੇ ਦਾਨ ਕਰਨ ਵਾਲੇ ਔਰ ਸਰੀਰ ਦਾਨ ਕਰਨ ਵਾਲੇ ਇਹ ਪਹੁੰਚੇ ਆ। ਮੈਂ ਵੀ ਆਪਣੀ ਸੰਸਥਾ ਸੀਨੀਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ, ਜੋ ਕਿ ਸਰਦਾਰ ਕੇਵਲ ਸਿੰਘ ਕਾਜਲ ਜੀ ਦੇ ਨਾਲ ਰਲ ਕੇ ਆਪਾਂ ਖੋਲ੍ਹੀ ਹੋਈ ਆ, ਉਹਨਾਂ ਦੇ ਨਾਲ ਆਪਾਂ ਮਿਲ ਕੇ ਇੱਕ ਵਿਜ਼ਨ ਕੇਅਰ ਵੈਲਫੇਅਰ ਸੁਸਾਇਟੀ ਵੀ ਨਾਲ ਹੈ। ਅਸੀਂ ਅੱਖਾਂ ਦਾ ਦਾਨ, ਇਹਨਾਂ ਦੇ ਪ੍ਰੇਰਣਾ ਨਾਲ ਸਾਨੂੰ ਅੱਖਾਂ ਦੇ ਲੋਕ ਮਰੀਜ਼ ਮਿਲਦੇ ਆ ਤੇ ਉਹਨਾਂ ਦੀ ਅਸੀਂ ਅੱਖਾਂ ਦੇ ਆਪਰੇਸ਼ਨ ਕਰਕੇ ਹਰ ਮਹੀਨੇ ਵਿੱਚ ਕੋਈ 10-15 ਅਸੀਂ ਆਪਰੇਸ਼ਨ ਕਰਦੇ ਆ, ਜਿਹੜੇ ਹੁਣ ਵੀ 3-4 ਡਿਊ ਆ, ਸਾਨੂੰ 1 ਲੱਖ ਰੁਪਈਆ ਆਇਆ, ਅਸੀਂ ਉਹਨਾਂ ਅਗਲੇ ਦਿਨਾਂ ਵਿੱਚ ਕਰਾਂਗੇ।
ਜੀ। ਜੀ। ਜੀ।
ਸੋ ਇਹਨਾਂ ਦੀ ਪ੍ਰੇਰਣਾ ਸਦਕਾ ਹੀ ਲੋਕੀ ਸਾਡੇ ਕੋਲ ਪਹੁੰਚਦੇ ਆ।
ਜੀ।
ਇੱਕ ਬੜੀ ਹੋਰ ਵਿਲੱਖਣ ਗੱਲ ਜਿਹੜੀ ਇਹਨਾਂ ਦੀ ਹੈਗੀ ਆ, ਉਹ ਇਹਨਾਂ ਨੇ ਜਿਹੜੀ ਰੋਟਰੀ ਕਲੱਬ ਨਾਲ ਮਿਲ ਕੇ ਕੀਤੀ ਆ, ਅੱਖ ਦਾ ਟਰਾਂਸਪਲਾਂਟ ਕਰਾਉਣਾ, ਉਹ ਬਹੁਤ ਹੀ ਮਹਿੰਗੀ ਚੀਜ਼ ਆ, ਲੱਖ 1.5 ਲੱਖ ਤੋਂ ਘੱਟ ਖਰਚਾ ਨਹੀਂ।
ਜੀ। ਜੀ। ਮਤਲਬ ਗਰੀਬ ਬੰਦਾ ਉਹ ਨਹੀਂ ਕਰਵਾ ਸਕਦਾ।
ਗਰੀਬ ਬੰਦੇ ਦੀ ਕੋਈ ਅਪਰੋਚ ਹੀ ਨਹੀਂ, ਈਵਨ ਮੀਡੀਓਕਰ ਲੋਕਾਂ ਦੀ ਕੋਈ ਅਪਰੋਚ ਨਹੀਂ, ਤਾਂ ਉਹ ਮਤਲਬ ਉਹਨਾਂ ਨੂੰ ਇਹ ਉਹਨਾਂ ਅੱਖ ਬਦਲ ਕੇ 1-1.5 ਲੱਖ ਦਾ ਫਾਇਦਾ ਕਰਾਉਂਦੇ ਆ।
ਨਹੀਂ ਹੁੰਦੀ। ਜੀ।
ਉਹ ਰੋਟਰੀ ਕਲੱਬ ਹੁਸ਼ਿਆਰਪੁਰ ਜਿਹੜੀ ਹੈਗੀ, ਉਹ ਵੀ ਸਾਡੇ ਨਾਲ ਜੁੜੀ ਆ। ਉਹ ਸੰਸਥਾ ਇਹਨਾਂ ਦੀ ਪ੍ਰੇਰਣਾ ਸਦਕਾ ਸਾਡੇ ਕੋਲ ਆਈ।
ਜੀ।
ਸੋ ਇਹਨਾਂ ਨੂੰ ਜਿੱਥੇ ਸਮਾਜ ਸਤਿਕਾਰਤ ਕਰਦਾ, ਉੱਥੇ ਹੀ ਵਿਭਾਗ ਪ੍ਰਸ਼ਾਸਨ ਨੇ ਵੀ ਇਹਨਾਂ ਨੂੰ ਸਨਮਾਨ ਦਿੱਤੇ ਆ, ਜੋ ਕਿ ਆਪ ਇਹ ਪਹਿਲਾਂ ਦੱਸ ਚੁੱਕੇ ਆ ਕਿ SDM ਸਾਹਿਬ, ਐਮ ਸਾਹਿਬ, ਉਸ ਤੋਂ ਬਾਅਦ ਮੈਡਮ DC ਕੋਮਲ ਮਿੱਤਲ ਜੀ ਤੇ ਇਸ ਤਰ੍ਹਾਂ ਹੀ ਡਾਇਰੈਕਟਰ, ਸੈਕਟਰੀ ਤੱਕ ਦੇ ਲੈਵਲ ਤੱਕ ਵੀ ਇਹਨਾਂ ਨੂੰ ਉਹਨਾਂ ਨੇ ਸਨਮਾਨ ਕੀਤਾ।
ਜੀ। ਜੀ।
ਤੇ ਸਾਡੇ ਇਲਾਕੇ ਦੇ ਜੋ ਸਰਦਾਰ ਸੁਖਬੀਰ ਸਿੰਘ ਰਾਜਾ ਜੀ ਆ, ਉਹ ਵੀ ਇੱਕ ਸਮਾਜ ਸੇਵਕ ਹੋਣ ਦੇ ਨਾਤੇ ਉਹਨਾਂ ਨੇ ਇਹਨਾਂ ਦੀ ਇਸ ਕਾਰਜਵਿਧੀ ਨੂੰ ਸਮਝਿਆ। ਉਹਨਾਂ ਨੇ ਆਫਰ ਕੀਤੀ ਕਿ ਬਰਿੰਦਰ ਸਿੰਘ ਜੀ, ਮੈਂ ਸਰਕਾਰ ਤੱਕ ਤੁਹਾਡੀ ਇਹ ਗੱਲ ਪਹੁੰਚਾਵਾਂਗਾ ਕਿ ਤੁਹਾਡਾ ਕਾਰਜ ਜਿਹੜਾ ਇੰਨੇ ਸਾਲ ਤੋਂ ਚੱਲਦਾ। ਉਹਨਾਂ ਨੇ ਸਿਫਾਰਸ਼ ਕੀਤੀ ਔਰ ਪ੍ਰਸ਼ਾਸਨ ਨੇ ਪੂਰੇ ਢੰਗ ਨਾਲ ਸਿਫਾਰਸ਼ ਕਰਕੇ ਇਹਨਾਂ ਦਾ ਨਾਂ ਸਟੇਟ ਅਵਾਰਡ ਲਈ ਉੱਥੇ ਪੇਸ਼ ਕੀਤਾ।
ਜੀ।
ਔਰ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਹਾਂ ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਇੱਕ ਆਰਡੀਨਰੀ ਵਿਅਕਤੀ ਦਾ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਕੋਈ ਰਿਕਮੈਂਡੇਸ਼ਨ ਤੋਂ ਇਹਨਾਂ ਨਾਂ ਆਪਣੀ ਉਸ ਲਿਸਟ ਵਿੱਚ ਪਾਇਆ ਔਰ ਇਹਨਾਂ ਨੂੰ ਪਿਛਲੇ ਸਾਲ ਜਿਹੜਾ ਹੈਗਾ ਸਟੇਟ ਅਵਾਰਡ ਮਿਲਿਆ।
ਜੀ। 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 ਜੀ।
ਸੋ ਮੈਂ ਆਪ ਜੀ ਚੈਨਲ ਥਰੂ ਇਹ ਸਰਕਾਰ ਦਾ, ਪ੍ਰਸ਼ਾਸਨ ਦਾ ਅਤੇ ਆਮ ਲੋਕਾਂ ਦਾ ਜਿਹੜਾ ਇਹਨਾਂ ਨੂੰ ਸਹਿਯੋਗ ਦੇ ਰਹੇ ਆ, ਉਹਨਾਂ ਦਾ ਅਤੀ ਧੰਨਵਾਦੀ ਹਾਂ ਵੱਡੇ ਭਰਾ ਹੋਣ ਦੇ ਨਾਤੇ। ਔਰ ਮੈਂ ਆਸ ਕਰਦਾ ਕਿ ਆਪ ਜੀ ਦਾ ਚੈਨਲ ਇਸ ਨੂੰ ਗਾਂਹ ਪ੍ਰਸਾਰਿਤ ਕਰਕੇ ਇਹਨਾਂ ਦੀ ਸੋਭਾ, ਇਹਨਾਂ ਦੇ ਕਾਰਜਵਿਧੀ ਨੂੰ, ਇਹਨਾਂ ਦੀ ਸਮਾਜ ਸੇਵਾ ਨੂੰ ਹੋਰ ਪ੍ਰਸਾਰਿਤ ਕਰੇਗਾ। ਇਹਨਾਂ ਨਗਰ ਲਫ਼ਜ਼ਾਂ ਨਾਲ ਮੈਂ ਆਪ ਜੀ ਦਾ ਧੰਨਵਾਦ ਕਰਦਾ ਹੋਇਆ ਚੈਨਲ ਦਾ ਧੰਨਵਾਦ ਕਰਦਾ ਜੀ।
ਸੋ ਸਰਦਾਰ ਅਵਤਾਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਵਾਸਤੇ ਜੀ।
ਨਹੀਂ ਜੀ, ਤੁਹਾਡਾ ਧੰਨਵਾਦ ਆ ਤੁਹਾਡੇ ਚੈਨਲ ਦਾ, ਜਿਹੜਾ ਕਿ ਬੜੇ ਗਰਾਊਂਡ ਲੈਵਲ ਤੇ ਆ ਕੇ ਕਾਰਜ ਕਰ ਰਹੇ ਹੋ।
ਜੀ।
ਤੁਹਾਡਾ ਚੈਨਲ ਜਿਹੜਾ ਹੈਗਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਮੈਂ ਇਹ ਆਸ਼ਾਵਾਂ ਆਸ਼ੀਰਵਾਦ ਦਿੰਦਾ।
ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।